ਮੇਰਾ ਹੀ ਬੁਰਾ ਹਾਲ ਹੋਇਆ ਹੈ ਤੇ ਗਲਤ। ਆਹ ਦੇਖੋ।
ਸਰ, ਮੂਵੀ ਬਿਲਕੁਲ ਬਕਵਾਸ।
ਨਿਕੰਮੀ ਫਿਲਮ ਭਾਈ, ਕੋਈ ਨਾ ਦੇਖੇ।
मूवी खास अच्छी नहीं थी, लेकिन मूवी में एक्टर्स की एक्टिंग बहुत ज़्यादा अच्छी थी और दिलजीत की एक्टिंग तो होती अच्छी।
ਬਕਵਾਸ ਫਿਲਮ ਭਾਈ ਸਿਰੇ ਦੀ। ਭਾਜੀ, ਮੂਵੀ ਬੜੀ ਵਧੀਆ ਨਹੀਂ, ਜਿਹਦਾ ਧਰਮ ਦੇ ਖਿਲਾਫ ਜੀ ਥੋੜੀ ਗਲਤ ਵਿੱਚ ਬੋਲਦੇ ਆ, ਇਸ ਕਰਕੇ ਬੜੀ ਵਧੀਆ। ਉਹ ਬਾਬਾ ਜਿਹੜਾ ਮਸਾਈਲਾਂ ਹੀ ਸਿੱਟੀ ਜਾਂਦਾ, ਉਹ ਬੇਕਾਰ ਕੰਮ ਕੀਤਾ ਭਾਈ ਸਾਰਾ।
ਐਵੇਂ ਗਲਤ, ਐਵੇਂ ਦਿਖਾਇਆ।
ਐਵੇਂ ਭੇਡ ਚਾਲ ਨੂੰ ਕਹੀ ਆ, ਉਹ ਵਧੀਆ ਵਧੀਆ ਐਵੇਂ ਹੈਗੀ।
मूवी बिल्कुल बेकार थी, हमारे तो पैसे बर्बाद हो गए।
ਖਾਸ ਗੱਲ ਇਹ ਸਰਦਾਰ ਦੀ ਬਹੁਤ ਵਧੀਆ ਇੱਜ਼ਤ ਦਿੱਤੀ ਗਈ ਹੈ।
ਮੋਟੀਵੇਟ ਕੀਤਾ ਭਾਈ, ਸਿੱਖੀ ਨੂੰ ਮੋਟੀਵੇਟ ਕੀਤਾ ਜੀ।
ਭਾਜੀ, ਬਹੁਤ ਬਕਵਾਸ ਮੂਵੀ ਹੈ। ਮੈਨੂੰ ਦਿਲਜੀਤ ਮਿਲਿਆ ਨਾ, ਮੈਂ ਕਹਿੰਦਾ ਭਰਾ ਮੇਰਾ 500 ਰੁਪਇਆ ਮੋੜ ਦੇ ਤੇ ਤੇਰਾ ਬਹੁਤ ਬਹੁਤ ਧੰਨਵਾਦ। ਸਿਰੇ ਦੀ ਬਕਵਾਸ ਮੂਵੀ ਬਣਾਈ।
ਇਦਾਂ ਦੀ ਸਟੋਰੀ ਇਹਨਾਂ ਨੇ ਬਣਾਈ ਹੈ, ਇਹ ਤਾਂ ਦਿਲਜੀਤ ਦੀ ਵੀ ਮਤਲਬ ਇਮੇਜ ਬਿਲਕੁਲ ਖਰਾਬ ਕਰ ਰਹੀ ਹੈ।
ਵੈਸੇ ਵੀ ਜਿੱਦਾਂ ਪੰਜਾਬੀ ਫਿਲਮਾਂ ਤੁਸੀਂ ਦੇਖਦੇ ਹੀ ਆ ਰਹੇ ਹੋ, ਆਪਾਂ ਸਭ ਦੇਖਦੇ ਆ ਕਿ ਇਹੋ ਜਿਹੀਆਂ ਫਿਲਮਾਂ ਦਾ ਤਾਂ ਢੇਰ ਲੱਗਾ ਪਿਆ ਪੰਜਾਬੀ ਸਿਨੇਮੇ ਦੇ ਵਿੱਚ। ਕੋਈ ਬਿਨ ਸਿਰ ਪੈਰ ਦੇ ਫਿਲਮ ਆ ਰਹੀ ਆ, ਕੋਈ ਉਹਦਾ ਕੋਈ ਸਿਰ ਨਹੀਂ ਹੁੰਦਾ, ਕੋਈ ਪੈਰ ਨਹੀਂ ਹੁੰਦਾ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਨਿਕਲ ਕੇ ਆਪਣੇ ਜਿਹੜੇ ਐਕਟਰ ਆ, ਡਾਇਰੈਕਟਰ ਆ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਤੇ ਇਹਨਾਂ ਨੂੰ ਸਟੋਰੀ ਵੀ ਫਾਈਂਡ ਕਰਨੀ ਚਾਹੀਦੀ ਆ।
ਆਪਾਂ ਤੇ ਦਿਲਜੀਤ ਤੇ ਸੋਨਮ ਬਾਜਵਾ ਨੂੰ ਦੇਖਣ ਗਏ ਤੇ ਇੰਟਰਮਿਸ਼ਨ ਤੇ ਬਿਲਕੁਲ ਵਧੀਆ ਫਿਲਮ ਲੱਗਦੀ ਸੀ, ਉਸ ਤੋਂ ਬਾਅਦ ਤੇ ਬਿਲਕੁਲ ਹੀ ਖਤਮ ਹੋ ਗਈ ਫਿਲਮ ਕਿ ਹੈ ਹੀ ਨਹੀਂ ਫਿਲਮ।
ਭਾਈ ਟੱਕਰ ਦੇ ਰਿਹਾ ਬਸ ਯਾਰ, ਜਿਆਦੀ ਗੱਪ ਜਿਆਦੀ ਹੋ ਗਈ ਥੋੜੀ।
ਵਧੀਆ ਮੂਵੀ ਆ।
ਦਿਲਜੀਤ ਦੋਸਾਂਝ ਗੁੱਡ ਮੂਵੀਜ਼ ਐਂਡ ਬਹੁਤ ਵਧੀਆ।
निकम्मी लगी बिल्कुल। दिलजीत के कारण देखने गए थे, लेकिन बिल्कुल बेकार लगी थी।
ਭਾਈ, ਬਿਲਕੁਲ ਹੀ ਘਟੀਆ, ਮਜ਼ਾ ਨਹੀਂ ਆਇਆ ਭਾਈ, ਹਵਾ ਚ ਉੱਡ ਪਏ ਨਹੀਂ ਆਇਆ ਜੀ, ਹੋਰ ਕੀ।
ਮੂਵੀ ਚ ਪੱਗ ਹੀ ਹੈ ਜੀ ਜਿਹੜੀ ਉਹਨਾਂ ਨੇ ਦਿਖਾਈ ਹੋਈ ਹੈ।
ਬਿਲਕੁਲ ਹੀ ਬਕਵਾਸ ਫਿਲਮ ਇਸ ਵਾਰੀ ਜਿਹੜੀ ਹੈ ਦਿਲਜੀਤ ਦੀ ਰਹੀ ਹੈ, ਨਕੰਮੀ ਫਿਲਮ ਰਹੀ ਹੈ ਬਿਲਕੁਲ ਜੀ।
मूवी को 2 स्टार।
ਇੱਕ ਵੀ ਨਹੀਂ ਆ ਵੈਸੇ ਵੀ।
ਜ਼ੀਰੋ ਹੀ ਦੇਵਾਂਗਾ ਜੀ ਆਂਡਾ।
ਦਿਲਜੀਤ ਭਾਜੀ, ਮੈਂ ਤੁਹਾਡਾ ਫੈਨ ਆ, ਪਰ ਕੀ ਕਰਾਂ, ਝੂਠ ਨਹੀਂ ਬੋਲ ਸਕਦਾ। ਇਸ ਕਰਕੇ ਮੈਂ ਸੁਪਰ ਸਿੰਘ ਮੂਵੀ ਨੂੰ ਦੇ ਰਿਹਾ ਵਾਂ ਸਿਰਫ 5 ਵਿੱਚੋਂ 2 ਸਟਾਰ। ਲੋਕਾਂ ਦੀ ਰਾਏ ਤੇ ਮੈਂ ਤੁਹਾਨੂੰ ਦਿਖਾਤੀ, ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਕਿ ਇਸ ਮੂਵੀ 'ਚ ਬਹੁਤ ਹੀ ਵਧੀਆ ਤਰੀਕੇ ਨਾਲ ਪੱਗ ਦੀ ਕੀ ਅਹਿਮੀਅਤ ਹੈ, ਇਹ ਸਮਝਾਈ ਗਈ ਹੈ। ਔਰ ਦਿਲਜੀਤ ਦੋਸਾਂਝ ਵਿਚਾਰਾ ਕੀ ਕਰੇ, ਠੰਡਾ ਪਾਣੀ ਪੀ ਮਰੇ। ਐਕਟਿੰਗ ਤਾਂ ਅੱਛੀ ਹੈ, ਬਟ ਕੀ ਕਹਿ ਸਕਦੇ ਆ ਭਾਜੀ। Wish you all the best, ਅਗਲੀ ਵਾਰੀ ਕੁਝ ਅੱਛਾ ਕਰਿਓ ਔਰ ਰੱਬ ਦਾ ਵਾਸਤਾ, ਉੱਡਣ ਉੱਡਣ ਦਾ ਕੰਮ ਬੰਦ ਕਰੋ। Bye bye.